ਕਿ ਰੱਬ ਦੇ ਰਸਤੇ ਉੱਤੇ ਤੁਰਨ ਵਾਲੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਬਹੁਤ ਰੋਕਾਂ ਪੈਂਦੀਆਂ ਨੇ, ਬਹੁਤ ਵਾਰ ਰੋੜੇ ਆਉਂਦੇ ਨੇ, ਬਹੁਤ ਸਾਰੇ ਕੰਡੇ ਖਿਲਾਰੇ ਜਾਂਦੇ ਨੇ, ਪਰ ਰੱਬ ਦਾ ਪਿਆਰਾ, ਪ੍ਰਮਾਤਮਾ ਦਾ ਪਿਆਰਾ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਿਛਾਂਹ ਰੱਖ ਦਿੰਦਾ ਹੈ, ਪਿਛਾਂਹ ਕਰ ਦਿੰਦਾ ਹੈ, ਕਿਉਂਕਿ ਅਸਲ ਮਾਇਨੇ ਦੇ ਵਿੱਚ ਉਹਦੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਰੁਕਾਵਟਾਂ ਜਿਹੜੀਆਂ ਹੁੰਦੀਆਂ ਨੇ ਉਹ ਲੌਂਗ ਟਾਈਮ ਦੇ ਲਈ ਖੜਦੀਆਂ ਨਹੀਂ ਹੈ, ਉਹ ਰੁਕਾਵਟਾਂ ਨੂੰ ਜਿੱਤਣ ਨਹੀਂ ਦਿੰਦਾ ਹੈ, ਜਿੱਤ ਉਹਦੀ ਹੀ ਹੁੰਦੀ ਹੈ। ਜਿਵੇਂ ਗੁਰੂ ਸਾਹਿਬ ਨੇ ਆਪ ਖੁਦ ਆਸਾ ਦੀ ਵਾਰ ਦੀ ਪਾਵਨ ਬਾਣੀ ਵਿੱਚ ਲਿਖਿਆ ਹੈ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ ਅੰਤ ਲਏ ਛਡਾਇਆ। ਇਹ ਸੀ ਰੁਕਾਵਟਾਂ। ਭਾਵੇਂ ਪ੍ਰਹਿਲਾਦ ਦੇ ਰਸਤੇ ਵਿੱਚ ਉਹਦੇ ਪਿਤਾ ਨੇ ਰੁਕਾਵਟ ਪਾਈ, ਬਾਬਾ ਨਾਮਦੇਵ ਸਾਹਿਬ ਦੇ ਰਸਤੇ ਵਿੱਚ ਅਖੌਤੀ ਪੰਡਤਾਂ ਨੇ, ਬ੍ਰਾਹਮਣਾਂ ਨੇ ਰੁਕਾਵਟਾਂ ਪਾਈਆਂ, ਪਰ ਅਸਲ ਦੇ ਵਿੱਚ ਉਹ ਸਾਰੀਆਂ ਰੁਕਾਵਟਾਂ ਖਤਮ ਹੋ ਗਈਆਂ ਤੇ ਆਖਰਕਾਰ ਜਿੱਤ ਕਿਹਦੀ ਹੋਈ? ਸੱਚਾਈ ਦੀ। ਜਿੱਤੀ ਕੀ? ਸੱਚਾਈ। ਬੁਰਾਈ ਹਾਰ ਗਈ, ਹਨੇਰਾ ਹਾਰ ਗਿਆ, ਜਿੱਤਿਆ ਚਾਨਣ ਪ੍ਰਕਾਸ਼। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਜੇਕਰ ਕੋਈ ਇਨਸਾਨ ਪਹਿਲਾਂ ਤਾਂ ਰੱਬ ਦੀ ਹੋਂਦ ਨੂੰ ਸਵੀਕਾਰ ਕਰ ਲਏ, ਪਰਮਾਤਮਾ ਦੀ ਜੋਤ ਨੂੰ ਆਪਣੇ ਅੰਦਰ ਐਕਸੈਪਟ ਕਰ ਲਏ, ਰੱਬੀ ਵਿਚਾਰਧਾਰਾ ਦੇ ਮੁਤਾਬਕ ਉਹਦਾ ਜੀਵਨ ਬਣ ਜਾਏ ਤੇ ਸੱਚਾਈ ਦਾ ਰਸਤਾ ਉਹ ਅਖਤਿਆਰ ਕਰ ਚੁੱਕਾ ਹੋਵੇ। ਕਿਉਂਕਿ ਸੱਚੇ ਰਸਤੇ ਉੱਤੇ ਤੁਰਦਿਆਂ ਇਨਸਾਨ ਨੂੰ ਬਹੁਤ ਸਾਰੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੱਚੇ ਰਸਤੇ ਉੱਤੇ ਤੁਰਦਿਆਂ ਇਨਸਾਨ ਨੂੰ ਬਹੁਤ ਸਾਰੀਆਂ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਮੈਨੂੰ ਅੱਜ ਵੀ ਯਾਦ ਹੈ, ਮੈਂ ਇਤਿਹਾਸ ਦੀ ਇੱਕ ਗੱਲ ਸਾਂਝੀ ਕਰਦਾ ਹੁੰਨਾ ਕਿ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੇ ਇੱਕ ਸਿੱਖ ਸਨ ਜਿਨ੍ਹਾਂ ਨੂੰ ਇਤਿਹਾਸ ਨੇ ਭਾਈ ਮੰਝ ਦਾ ਨਾਮ ਦਿੱਤਾ ਹੈ ਤੇ ਭਾਈ ਮੰਝ ਭਾਈ ਤੀਰਥਾ ਦੇ ਨਾਮ ਤੋਂ ਜਾਣੇ ਜਾਂਦੇ ਹੁੰਦੇ ਸੀ। ਜਦੋਂ ਉਹਨਾਂ ਨੇ ਗੁਰੂ ਅਰਜਨ ਸਾਹਿਬ ਦੇ ਪਾਵਨ ਚਰਨਾਂ ਵਿੱਚ ਹਾਜ਼ਰ ਹੋ ਕੇ ਇੱਕ ਬੇਨਤੀ ਕੀਤੀ, ਸਤਿਗੁਰੂ ਮੈਨੂੰ ਸਿੱਖੀ ਦੀ ਦਾਤ ਚਾਹੀਦੀ ਹੈ, ਤਾਂ ਗੁਰੂ ਅਰਜਨ ਸਾਹਿਬ ਨੂੰ ਪਤਾ ਸੀ ਕਿ ਭਾਈ ਮੰਝ ਨਿਗਾਹੇ ਵਾਲੇ ਬਾਬੇ ਦਾ ਸੇਵਕ ਹੈ, ਜਿਹਨੂੰ ਲੱਖਾਂ ਦਾ ਦਾਤਾ ਵੀ ਆਖਿਆ ਜਾਂਦਾ ਹੈ ਜਾਂ ਬਾਬਾ ਬੋਹੜ ਸ਼ਾਹ, ਲੱਖਾਂ ਦਾ ਦਾਤਾ, ਪੀਰ ਲਾਲਾਂ ਵਾਲਾ ਆਦਿਕ ਨਾਮ ਨੇ ਉਹਦੇ ਵੱਖੋ ਵੱਖਰੇ ਉਪਨਾਮ। ਤੇ ਗੁਰੂ ਅਰਜਨ ਸਾਹਿਬ ਨੇ ਭਾਈ ਮੰਝ ਨੂੰ ਇੱਕ ਗੱਲ ਇਸ਼ਾਰੇ ਵਿੱਚ ਕਹੀ ਸੀ, ਭਾਈ ਮੰਝ ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ, ਤੇ ਭਾਈ ਮੰਝ ਨੂੰ ਸਮਝ ਲੱਗ ਗਈ ਸੀ। ਭਾਈ ਮੰਝ ਆਪਣੇ ਘਰ ਵਿੱਚ ਗਿਆ, ਉਹਨੇ nigahe wala peer ਦੀ ਕਬਰ ਢਾਹ ਦਿੱਤੀ। ਬਸ ਜਦੋਂ ਕਬਰ ਢਾਈ ਤੇ ਪਿੰਡ ਵਿੱਚ ਹਾਹਾਕਾਰ ਮਚ ਗਈ।
ਭਾਈ ਸਾਹਿਬ ਭਾਈ ਮੰਝ ਜੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਕੰਗਮਾਈ ਦੇ ਰਹਿਣ ਵਾਲੇ ਸਨ। ਪਿੰਡ ਵਾਲਿਆਂ ਨੂੰ ਵੀ ਨਾਲ ਲੈ ਕੇ ਉਹ ਨਿਗਾਹੇ ਦੀ ਕਬਰ ਤੇ ਹਮੇਸ਼ਾ ਜਾਇਆ ਕਰਦੇ ਸੀ ਹਰ ਸਾਲ ਮੇਲਾ ਲਗਾਉਣ ਵਾਸਤੇ। ਹੋਇਆ ਕਿ ਜਿਸ ਟਾਈਮ ਪਿੰਡ ਵਾਲਿਆਂ ਨੂੰ ਪਤਾ ਲੱਗਾ ਵੀ ਇਹਨੇ ਨਿਗਾਹੇ ਦੀ ਕਬਰ ਢਾਹ ਦਿੱਤੀ ਹੈ, ਆਪਣੇ ਘਰ ਵਿੱਚੋਂ ਲਾਲਾਂ ਵਾਲੇ ਨਿਗਾਹੇ ਦੀਆਂ ਜਿਹੜੀਆਂ ਨੇ ਚਿਰਾਗ ਦੀਵੇ ਸਭ ਢਾਹ ਸੁੱਟੇ ਨੇ, ਤਾਂ ਉਹਨਾਂ ਨੇ ਭਾਈ ਮੰਝ ਦਾ ਨੁਕਸਾਨ ਕਰਨਾ ਸ਼ੁਰੂ ਕਰ ਦਿੱਤਾ। ਜਿਵੇਂ ਭਾਈ ਮੰਝ ਦੀ ਖੜੀ ਖੜੋਤੀ ਫਸਲ ਨੂੰ ਅੱਗ ਲਗਾ ਦਿੱਤੀ, ਭਾਈ ਮੰਝ ਦੇ ਮਾਲ ਡੰਗਰ ਨੂੰ ਮਾਰ ਦਿੱਤਾ ਤੇ ਪਿੱਛੋਂ ਇਹ ਪ੍ਰਚਾਰ ਕੀਤਾ ਕਿ nigahe wala peer ਦੀ ਇਹਦੇ ਤੇ ਕਰੋਪੀ ਹੋਈ ਹੈ, ਪਰ ਭਾਈ ਮੰਝ ਫਿਰ ਵੀ ਨਾ ਰੁਕਿਆ। ਇੰਨਾ ਨੁਕਸਾਨ ਹੋਣ ਤੋਂ ਬਾਅਦ ਵੀ ਆਖਰਕਾਰ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੇ ਕਹੇ ਬੋਲਾਂ ਉੱਤੇ ਤੁਰ ਪਿਆ, ਕਿਉਂਕਿ ਉਹਨੂੰ ਸੱਚਾਈ ਦਾ ਪਤਾ ਲੱਗ ਗਿਆ ਸੀ। ਮੰਨੈ ਮਾਰਗ ਠਾਕ ਨਾ ਪਾਏ। ਜਿਹੜਾ ਇਨਸਾਨ ਮੰਨ ਲਏ, ਜਿਹੜਾ ਇਨਸਾਨ ਰੱਬੀ ਰਸਤੇ ਉੱਤੇ ਤੁਰ ਪੈਂਦਾ ਹੈ, ਉਹਦੇ ਰਸਤੇ ਵਿੱਚ ਆਉਣ ਵਾਲੀਆਂ ਰੁਕਾਵਟਾਂ ਵੀ ਰੁਕਾਵਟਾਂ ਨਹੀਂ ਬਣਦੀਆਂ, ਭਾਵ ਕਿ ਉਹ ਰੁਕਾਵਟਾਂ ਨੂੰ ਪਿਛਾਂਹ ਰੱਖ ਦਿੰਦਾ ਹੈ, ਪਰਾਂ ਕਰ ਦਿੰਦਾ ਹੈ। ਜਿੱਤ ਉਹਦੀ ਹੁੰਦੀ ਹੈ, ਸੱਚਾਈ ਦੀ ਜਿੱਤ ਹੁੰਦੀ ਹੈ। ਜਿੰਨਾ ਮਰਜ਼ੀ ਪਿੰਡ ਵਾਲਿਆਂ ਨੇ ਜ਼ੋਰ ਲਗਾਇਆ ਕਿ ਨਿਗਾਹੇ ਵਾਲੇ ਦਾ ਚੇਲਾ ਦੁਬਾਰਾ ਬਣ ਜਾਏ, ਲੇਕਿਨ ਉਹ ਨਹੀਂ ਬਣਿਆ। ਤੇ ਲਾਹਨਤੀ ਉਹ ਉਹਨਾਂ ਲੋਕਾਂ ਨੂੰ ਲਾਹਨਤਾਂ ਨੇ ਮੇਰੇ ਵੱਲੋਂ ਜਿਹੜੇ ਲੋਕ ਸਿੱਖ ਹੋ ਕੇ ਅੱਜ ਵੀ ਆਪਣੇ ਘਰਾਂ ਦੇ ਵਿੱਚ ਆ ਪਖੰਡ ਕਰਦੇ ਨੇ ਤੇ ਫਿਰ ਕਹਿੰਦੇ ਨੇ ਜੀ ਪ੍ਰਚਾਰਕ ਨਿੰਦਾ ਕਰਦੇ ਆ। ਪ੍ਰਚਾਰਕ ਸੱਚ ਬੋਲਦੇ ਆ, ਇਹ 'ਚ ਨਿੰਦਾ ਨਹੀਂ ਜੀ ਹੁੰਦੀ। ਤੇ ਜਿਹੜਾ ਰੱਬੀ ਰਸਤੇ ਉੱਤੇ ਤੁਰ ਪਏ, ਸਤਿਗੁਰੂ ਜੀ ਕੀ ਕਹਿੰਦੇ ਨੇ? ਮੰਨੈ ਪਤ ਸਿਉ ਪ੍ਰਗਟ ਜਾਏ। ਪਤ, ਪਤ ਮਤਲਬ ਇੱਜ਼ਤ। ਜਿਸ ਨੇ ਰੱਬੀ ਹੁਕਮ ਨੂੰ ਸਵੀਕਾਰ ਕਰ ਲਿਆ, ਸੱਚਾਈ ਦੇ ਰਸਤੇ ਉੱਤੇ ਜਿਹਨੇ ਤੁਰਨਾ ਸ਼ੁਰੂ ਕਰ ਦਿੱਤਾ, ਮੇਰੇ ਮਾਲਕ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਉਹ ਇਸ ਦੁਨੀਆ ਵਿੱਚ ਵੀ ਇੱਜ਼ਤ ਨਾਲ ਜਿਉਂਦਾ ਹੈ। ਜਦੋਂ ਉਹ ਮਰ ਜਾਂਦਾ ਹੈ, ਉਹਦੀ ਮੌਤ ਹੋ ਜਾਂਦੀ ਹੈ, ਪੰਜ ਭੂਤਕ ਸਰੀਰ ਖਤਮ ਹੋ ਜਾਂਦਾ ਹੈ, ਇੱਜ਼ਤ ਤਦ ਵੀ ਉਹਦੀ ਬਰਕਰਾਰ ਰਹਿੰਦੀ ਜੇ। ਹਾਂ, ਹੋ ਸਕਦਾ ਹੈ ਕਿ ਜਦੋਂ ਬਾਬਾ ਰਵਿਦਾਸ ਸਾਹਿਬ ਜਿਉਂਦੇ ਹੋਣ ਸਰੀਰਕ ਰੂਪ ਦੇ ਵਿੱਚ, ਪੰਡਤ ਬ੍ਰਾਹਮਣ ਲੋਕ ਉਹਨਾਂ ਨੂੰ ਸ਼ੂਦਰ ਸ਼ੂਦਰ ਕਹਿ ਕੇ ਤੇ ਚਮਾਰ ਚਮਾਰ ਕਹਿ ਕੇ ਭਾਵੇਂ ਉਹਨਾਂ ਨੂੰ ਚਿੜਾਉਂਦੇ ਰਹਿੰਦੇ ਹੁੰਦੇ ਸੀ, ਉਹਨਾਂ ਦੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰਦੇ ਸੀ, ਪਰ ਯਾਦ ਰੱਖਿਓ ਉਦੋਂ ਵੀ ਉਹ ਰੱਬੀ ਛਤਰ ਵਾਲੇ ਸਨ, ਅੱਜ ਵੀ ਨੇ। ਉਦੋਂ ਵੀ ਉਹਨਾਂ ਦੀ ਇੱਜ਼ਤ ਬਰਕਰਾਰ ਸੀ। ਅੱਜ ਸਦੀਆਂ ਲੰਘ ਗਈਆਂ, ਬ੍ਰਾਹਮਣ ਖਤਮ ਹੋ ਗਏ ਨੇ ਜਿਹੜੇ ਉਹਨਾਂ ਨੂੰ ਚਿੜਾਉਣ ਵਾਲੇ ਸਨ, ਲੇਕਿਨ ਬਾਬਾ ਜੀ ਅੱਜ ਵੀ ਜਿਉਂਦੇ ਨੇ। ਰੱਬੀ ਰਸਤੇ ਉੱਤੇ ਤੁਰਨ ਵਾਲੇ ਇਨਸਾਨ ਨੂੰ ਦੁੱਖ ਝੱਲਣੇ ਪੈਂਦੇ ਐ, ਪ੍ਰੋਬਲਮਾਂ ਝੱਲਣੀਆਂ ਪੈਂਦੀਆਂ ਨੇ, ਪਰ ਜੇ ਰੱਬੀ ਰਸਤੇ ਉੱਤੇ ਤੁਰੇ ਹੋ ਤੇ ਹਾਰ ਨਾ ਮੰਨਿਓ, ਕਿਉਂਕਿ ਜਿਹੜਾ ਇਨਸਾਨ ਹਾਰ ਮੰਨ ਲੈਂਦਾ ਹੈ ਨਾ, ਉਸ ਇਨਸਾਨ ਦਾ ਹੀ ਨੁਕਸਾਨ ਹੁੰਦਾ ਹੈ। ਬੁਰਾਈ ਉਹਨੂੰ ਜਿੱਤਣ ਨਹੀਂ ਜੇ ਦਿੰਦੀ, ਬੁਰਾਈ ਉਹਨੂੰ ਹਰਾ ਦਿੰਦੀ ਹੈ। ਕਦੇ ਵੀ ਕਮਜ਼ੋਰ ਨਾ ਹੋਇਓ। ਲੋਕ ਤੁਹਾਨੂੰ ਤਾਨੇ ਮਾਰਦੇ ਨੇ, ਮਿਹਣੇ ਮਾਰਦੇ ਨੇ, ਤੇ ਜੇ ਇੱਜ਼ਤ ਲੈ ਕੇ ਜਾਣੀ ਹੈ, ਪੱਤ ਸਿਉਂ ਜਾਣਾ ਹੈ, ਪ੍ਰਗਟ ਹੋਣਾ ਹੈ ਸੰਸਾਰ ਵਿੱਚ, ਤੇ ਉਹਦੇ ਲਈ ਕੀ ਹੈ? ਸੱਚਾਈ ਦਾ ਰਸਤਾ ਕਦੇ ਨਾ ਛੱਡਿਓ। ਜਿਹੜਾ ਬੰਦਾ ਸੱਚਾਈ ਦਾ ਰਸਤਾ ਛੱਡ ਦਿੰਦਾ ਹੈ, ਨੁਕਸਾਨ ਉਸੇ ਇਨਸਾਨ ਦਾ ਹੁੰਦਾ ਹੈ।